ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਖੰਨਾ ਦੀਆਂ, ਜਿੱਥੇ ਕਿ ਅੱਜ ਸਵੇਰੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਫੈਕਟਰੀ ਦੀ ਬੱਸ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਦੱਸ ਦਈਏ ਕਿ ਫੈਕਟਰੀ ਦੇ ਕਰੀਬ 20 ਤੋਂ 25 ਮੁਲਾਜ਼ਮਾਂ ਨੂੰ ਲੈ ਕੇ ਜਾ ਰਹੀ ਬੱਸ ਨੂੰ ਇੱਕ ਤੇਜ਼ ਰਫ਼ਤਾਰ ਬਜਰੀ ਨਾਲ ਭਰੇ ਟਿੱਪਰ ਨੇ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਸੜਕ ਤੇ ਪਲਟ ਗਈ। ਹਾਦਸੇ ਦੇ ਵਿੱਚ ਲਗਭਗ 12 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ ਖੰਨਾ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਦੋਨੇ ਵਾਹਨਾਂ ਦੀ ਰਫ਼ਤਾਰ ਕਾਫੀ ਤੇਜ਼ ਸੀ। ਟਿੱਪਰ ਵੱਲੋਂ ਬੇਪਰਵਾਹੀ ਨਾਲ ਚਲਾਈ ਗਈ ਗੱਡੀ ਨੇ ਬੱਸ ਨੂੰ ਚੌਂਕ ਦੇ ਵਿੱਚ ਹੀ ਅਚਾਨਕ ਟੱਕਰ ਮਾਰ ਦਿੱਤੀ, ਜਿਸ ਕਾਰਨ ਬੱਸ ਆਪਣਾ ਸੰਤੁਲਨ ਗਵਾ ਬੈਠੀ ਅਤੇ ਪਲਟ ਗਈ। ਬੱਸ ਦੇ ਅੰਦਰ ਬੈਠੇ ਮੁਲਾਜ਼ਮ ਹੜਬੜਾ ਗਏ ਅਤੇ ਉਹਨਾਂ ਚੋਂ ਕਈਆਂ ਨੂੰ ਗੰਭੀਰ ਰੂਪ ਦੇ ਵਿੱਚ ਸੱਟਾਂ ਵੀ ਆਈਆਂ। ਹਾਦਸੇ ਤੋਂ ਬਾਅਦ ਮੌਕੇ ਤੇ ਮੌਜੂਦ ਲੋਕ ਇਕੱਠੇ ਵੀ ਹੋਏ ਅਤੇ ਜ਼ਖਮੀਆਂ ਨੂੰ ਬੱਸ ਤੋਂ ਬਾਹਰ ਕੱਢਣ ਦੇ ਵਿੱਚ ਮਦਦ ਕੀਤੀ। ਦੱਸ ਦਈਏ ਕਿ ਇਹ ਫੈਕਟਰੀ ਧਾਗਾ ਫੈਕਟਰੀ ਹੈ, ਜਿਸ ਦੀ ਬੱਸ ਮੁਲਾਜ਼ਮਾਂ ਨੂੰ ਲੈ ਕੇ ਜਾ ਰਹੀ ਸੀ। ਇਸ ਮਾਮਲੇ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਦੋਹਾਂ ਵਾਹਨਾਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਹਾਦਸੇ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਜ਼ਖਮੀ ਮੁਲਾਜ਼ਮਾਂ ਦੀ ਹਸਪਤਾਲ ਦੇ ਵਿੱਚ ਮੈਡੀਕਲ ਜਾਂਚ ਹੋ ਰਹੀ ਹੈ। ਪੁਲਿਸ ਨੇ ਕਿਹਾ ਕਿ ਟਿੱਪਰ ਚਾਲਕ ਦੀ ਲਾਪਰਵਾਹੀ ਹਾਦਸੇ ਦਾ ਮੁੱਖ ਕਾਰਨ ਹੋ ਸਕਦੀ ਹੈ, ਜਿਸ ਦੇ ਆਧਾਰ ਤੇ ਹੁਣ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਵੀ ਕੀਤੀ ਜਾਵੇਗੀ।
सुनीता।
कैसे हुई एक्सीडेंट?
वो तो पीछे से हम लोग जा रहे थे, वो पीछे से बजड़ी वाला ट्रक आया, मार दिया धक्का, सब पर गाड़ी पलटी खा गया।
कहाँ जा रहे थे आप?
हाँ, कंपनी में, धागा कंपनी में।
कौन सी कंपनी?
कौशल कंपनी।
तो बस में कितने लोग सवार थे?
हाँ, बस में उधर है और इधर गिनली है ना, आज 35-35 गो है।
35 लोग सवार थे। तो कितनी चोट लगी?
सब लोग का टूट फट गया, मेरा तो अंदर लगा है।
आगे भी ऐसे ही जाते गाड़ी? 35 लोग आ जाते गाड़ी में?
अभी आज तो कम में थी, रोज 35 वगैरह था। वो बड़ा बस है ना, मिनी बस का है, बहुत ज्यादा है, तो आज तो कम में था।
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹੀ ਆਪਣੇ ਇਧਰੋਂ ਗੋਬਿੰਦਗੜ੍ਹ ਸਾਈਡ ਕਨਿਓ ਆ ਰਹੀ ਦੀ ਗੱਡੀ, ਆਪਣੇ ਧਾਗਾ ਫੈਕਟਰੀ ਵਾਲੀ ਲੇਡੀਜ਼ ਵਾਲੀ। ਉਹ ਉੱਥੇ ਮੰਜੀ ਬੀਜੇ ਜਿਹੜਾ ਚਰਸਤਾ ਆਪਣੇ ਇਧਰੋਂ ਸਮਰਾਲੇ ਕੰਨਿਓ ਜਾ ਰਿਹਾ ਸੀ ਟਿੱਪਰ, ਉਹਦੇ ਨਾਲ ਐਕਸੀਡੈਂਟ ਹੋਇਆ ਜੀ ਕ੍ਰੋਸਿੰਗ ਤੇ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ, ਕਿੰਨੇ ਕੁ ਲੋਕਾਂ ਨੂੰ?
ਇਹਨਾਂ ਦੇ ਹੋਣਗੇ ਜੀ 15-20 ਮਰੀਜ਼ ਹੋਣਗੇ, ਜਿਹੜੇ ਅਸੀਂ ਜੇ ਮੌਕੇ ਤੇ ਹੀ ਜਦ ਸਾਡੀ ਗੱਡੀ ਕੋਲੇ ਖੜੀ ਸੀ, ਅਸੀਂ ਤੋਂ ਚੱਕ ਕੇ ਲੈ ਆਏ ਉਹਦੇ ਨੂੰ। ਦੋ ਤਿੰਨ ਲੇਡੀਜ਼ ਦੇ ਸੱਟ ਜ਼ਿਆਦਾ ਹੈ, ਜਿਨ੍ਹਾਂ ਦੇ ਲੱਤਾਂ ਦੇ ਸੱਟ ਜ਼ਿਆਦਾ ਹੈ ਜਾਂ ਹੋਰ ਸਿਰ 'ਚ ਸੱਟ ਜ਼ਿਆਦਾ ਹੈ।
ਇਹ ਬੜੀ ਬੱਸ ਸੀ, ਛੋਟੀ ਸੀ?
ਇਹ ਇੰਡੀ ਕੇ ਆਪਣੇ 15-20 ਵਾਲੀ ਹੁੰਦੀ ਹੈ, ਜਿਹੜੀ ਦੂਜੀ ਛੋਟੀ 32 ਸੀਟਰ ਜਾਂ 22 22 ਸੀਟਰ ਹੁੰਦੀ ਜਿਹੜੀਆਂ ਗੱਡੀਆਂ ਛੋਟੀਆਂ, ਕੁੱਕਣਾਂ ਦੀ ਗੱਡੀ ਤੇ ਉਹ ਗੱਡੀ ਤਾਂ ਹੀ ਆਇਆ ਵੀ ਗੱਡੀ ਤਾਂ ਗਿਰੀ ਪਈ ਸੀ ਥੱਲੇ ਦੁਲੜ। ਸਾਨੂੰ ਹੁਣ ਗੱਡੀ ਤਾਂ ਅਸੀਂ ਜ਼ਿਆਦਾ ਦੇਖੀ ਨਹੀਂ ਹੈਗੀ, ਸਾਨੂੰ ਤਾਂ ਇਹਨਾਂ ਦੇ ਚੱਕਣ ਦੀ ਪੈ ਗਈ, ਦਮਾ ਦਮ ਚੱਕ ਕੇ ਲਿਆਂਦੇ ਜੀ ਉਰੇ। ਵੈਸੇ ਵਧੀਆ ਪਹੁੰਚ ਗਏ ਜੀ ਟਾਈਮ ਨਾਲ ਆਪਣੇ ਪੇਸ਼ੈਂਟ ਦਾ ਜੀ।
ਜਾਨੀ ਨੁਕਸਾਨ ਤੋਂ ਬਚਾ?
ਜਾਨੀ ਨੁਕਸਾਨ ਤੋਂ ਬਚਾਅ ਜੀ। ਬਾਕੀ ਉਰੇ ਦੇਖਦੇ ਜੀ, ਉਰੇ ਹੁਣ ਇਹ ਜਿਹੜਾ ਹੋਊਗਾ ਜੀ ਰੈਫਰ ਕਰ ਦੇਣਗੇ, ਜਿੰਨਾ ਕੁ ਹੋਊਗਾ ਜੀ ਸਾਂਭ ਲੈਣਗੇ। ਦੋ ਤਿੰਨ ਲੇਡੀਜ਼ ਸੱਟ ਜ਼ਿਆਦਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ, ਸਰਪੰਚ ਪਿੰਡ ਕਿਸ਼ਨਗੜ੍ਹ ਸਾਹਿਬ।
ਕੀ ਹੋਇਆ ਜੀ ਉਰੇ?
ਇੱਥੇ ਜੀ ਇੱਧਰੋਂ ਟਰੱਕਾਂ ਦੀ ਬੱਟਿਆਂ ਦਾ ਭਰਿਆ ਹੋਇਆ, ਉਹ ਵੀ ਤੇਜ਼ ਆ ਰਹੀ ਸੀ, ਇੱਧਰੋਂ ਵੈਨ ਆ ਰਹੀ ਸੀ, ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ। 20-25 ਸਵਾਰੀਆਂ ਸੀ, ਸਾਰੀਆਂ ਵਿੱਚੋਂ ਕੱਢੀਆਂ ਗਈਆਂ ਨੇ।
ਕਿਹੜੀ ਬੱਸ ਕਾਹਦੀ ਹੈ, ਕਿੱਥੇ ਦੀ ਹੈਗੀ ਹੈ?
ਇਹ ਫੈਕਟਰੀ ਦੀ ਬੱਸ ਆ ਜੀ, ਰੈਕਸਨ ਲੂਸਨ ਪਤਾ ਨਹੀਂ ਕਿਹੜੀ ਫੈਕਟਰੀ ਆ ਉਹਦੀ ਆ ਇਹ।
ਅੱਛਾ ਜੀ।
ਹਾਂ ਜੀ, 20-25 ਸਵਾਰੀਆਂ ਦੇ ਵਿੱਚ ਸਾਰੀਆਂ ਫੱਟੜ ਹੋ ਗਈਆਂ ਨੇ। ਇੱਕ ਕੁੜੀ ਦੇ ਵੱਧ ਸੱਟ ਲੱਗੀ ਆ, ਬਾਕੀ ਤਾਂ ਠੀਕ ਨੇ ਜਾਣੀ।
ਕਿੱਥੇ ਭੇਜਿਆ ਗਿਆ ਉਹਨਾਂ ਨੂੰ ਹੁਣ?
ਉਹਨਾਂ ਨੂੰ ਅਸੀਂ ਐਂਬੂਲੈਂਸ 'ਚ ਪਾ ਕੇ ਜੀ ਇੱਥੇ ਖੰਨੇ ਭੇਜਿਆ ਗਿਆ ਸਰਕਾਰੀ ਹਸਪੀਟਲ 'ਚ।
ਅੱਛਾ, ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਮੌਕੇ ਤੇ ਪੁਲਿਸ ਆ ਗਈ ਤੀ ਜਾਣੀ, ਤੇ ਮਾੜਾ ਮੋਟਾ ਲੇਟ ਹੋ ਹੀ ਜਾਂਦੀ ਹੈ, ਆ ਗਈ ਤੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਸੀ?
ਸੱਟਾਂ ਦੋ ਚਾਰ ਦੇ ਬਹੁਤ ਜ਼ਿਆਦਾ ਨੇ ਜਾਣੀ, ਬਾਕੀ ਤਾਂ ਥੋੜ੍ਹੀ ਥੋੜ੍ਹੀ ਸੱਟਾਂ ਨੇ ਹੱਥਾਂ ਤੇ ਹੋਰ ਸਾਰੇ।
ਕੀ ਲੱਗਦਾ ਕੀ ਗਲਤੀ ਹੋਈ ਇੱਥੇ?
ਗਲਤੀ ਤਾਂ ਹੁਣ ਦੇਖੋ ਜੀ, ਹੁਣ ਉਹ ਵੀ ਤੇਜ਼ ਆ ਰਿਹਾ ਸੀ, ਇਹ ਵੀ ਤੇਜ਼ ਆ ਰਿਹਾ ਸੀ, ਦੋਏ ਜਾਂਦੇ ਨਾ ਉਹ ਤੋਂ ਗੱਡੀ ਰੁਕੀ ਆ ਨਾ ਇਹ ਤੋਂ ਰੁਕੀ ਆ। ਠੀਕ ਹੈ।
ਵੈਨ ਤੁਸੀਂ ਚਲਾਉਂਦੇ ਸੀਗੇ ਜੀ?
ਹਾਂਜੀ।
ਕੀ ਹੋਇਆ ਜੀ ਹਾਦਸਾ ਇਹ?
ਇਹ ਜੀ ਟਰੱਕ ਵਾਲਾ ਆ ਰਿਹਾ ਸੀ ਇੱਧਰੋਂ।
ਅੱਛਾ।
ਗੱਡੀ ਖੜਨ ਲੱਗੀ ਸੀ, ਇਹਨੇ ਆ ਕੇ ਚੱਕ ਲਈ ਪਿੱਛੇ।
ਕਿੰਨੀਆਂ ਕੁੜੀਆਂ ਸੀਗੀਆਂ ਵਿੱਚ?
14-15 ਨੇ।
ਕਿਹੜੀ ਫੈਕਟਰੀ ਦੀ ਹੈ ਜੀ ਇਹ?
ਗੌਰ ਦੀ।
ਅੱਛਾ, ਬਚਾਅ ਹੈਗਾ ਹੁਣ?
ਵਿੱਚ ਸੱਟਾਂ ਹੈਗੀਆਂ ਜੀ, ਬਚਾਅ ਬਸ।
ਕਿੱਥੇ ਲੈ ਗਏ ਨੇ ਉਹਨਾਂ ਨੂੰ ਕੁੜੀਆਂ?
ਸਿਵਲ ਹਸਪਤਾਲ ਜੀ ਖੰਨੇ।
ਅੱਛਾ ਜੀ, ਕੀ ਗਲਤੀ ਲੱਗੀ ਆ ਤੁਹਾਨੂੰ, ਕੀ ਲੱਗਦਾ?
ਆਹ ਦੇਖੋ ਜੀ, ਹੁਣ ਕੋਲ ਸਾਹਮਣੇ ਤਾਂ ਹੈਗਾ।
ਇਹਨੇ ਕਿਵੇਂ ਜ਼ੋਰ ਨਾਲ ਮਾਰਿਆ ਕੀ ਹੈ?
ਬਹੁਤ ਤੇਜ਼ ਤੇਜ਼, ਇੱਕ ਉਹਨੇ ਤੇਜ਼ ਆਉਂਦੀ ਸੀ, ਕਿਉਂ ਖੜਾ ਉਹ ਤਾਂ ਰੋਕਿਆ, ਭੱਜ ਭੱਜ ਗਏ ਬੰਦਿਆਂ ਨੇ ਫਿਰ।
ਅੱਛਾ ਜੀ।
ਜਿਹੜੇ ਇੱਥੇ।
ਹਾਂਜੀ ਸਰ, ਕੀ ਹੋਇਆ ਜੀ?
ਇਹ ਨਾ ਜੀ ਆਪਣੇ ਕੋਰਸੈਨ ਫੈਕਟਰੀ ਦੀਆਂ ਵੈਨਾਂ ਨੇ ਜਿਹੜੀਆਂ ਖੰਨੇ ਸਾਈਡ ਤੋਂ ਇੱਥੇ ਕੋਰਸੈਨ ਫੈਕਟਰੀ ਜਾਂਦੀਆਂ ਨੇ। ਇਹ ਖੰਨੇ ਸਾਈਡ ਤੋਂ ਆ ਰਹੀ ਸੀਗੇ, ਜਿਹਦੇ ਵਿੱਚ ਲੇਡੀਜ਼ ਸੀਗੀਆਂ ਫੈਕਟਰੀ 'ਚ ਕੰਮ ਕਰਨ ਵਾਲੀਆਂ, ਤੇ ਇੱਕ ਸਮਰਾਲਾ ਸਾਈਡ ਤੋਂ ਟਿੱਪਰ ਸੀਗਾ ਲੋਡ ਆਪਣੇ ਪੱਥਰ ਦਾ, ਉਹਦੀ ਜਾਂ ਬ੍ਰੇਕ ਨਹੀਂ ਲੱਗੀ ਕੀ ਹੈ ਨਾ ਵੀ ਉਹਨੇ ਗੱਡੀ ਚੱਕ ਕੇ ਇੱਧਰ ਸਾਈਡ ਤੇ ਮਾਰੀ। ਇਹਨਾਂ ਦੇ ਵਿੱਚੋਂ ਘੱਟੋ ਘੱਟ 8-10 ਲੇਡੀਜ਼ ਜਿਹੜੀਆਂ ਨੇ ਜਿਵੇਂ ਗੁੱਝੀਆਂ ਸੱਟਾਂ ਵਗੈਰਾ ਲੱਗੀਆਂ ਹਨ ਪਲਟਣ ਨਾਲ, ਇੱਕ ਦੇ ਕਾਫੀ ਲੱਤ ਵੀ ਫ੍ਰੈਕਚਰ ਹੋ ਗਈ।
ਕਿੱਥੇ ਭੇਜਿਆ ਜੀ ਇਹਨਾਂ ਨੂੰ ਹੁਣ?
ਇਹਨਾਂ ਨੂੰ ਸਿਵਲ ਹਸਪੀਟਲ ਜੀ।
ਕਿੰਨੇ ਕੁ ਸੀਗੀਆਂ ਜਿਹੜੀਆਂ ਲੇਡੀ ਸੀਗੀਆਂ ਇਸ ਫੈਕਟਰੀ 'ਚ?
ਇਹ ਹੁਣੇ ਜੀ 8-10 ਕੁ ਸੀਗੀਆਂ, ਗਿਣੀਆਂ ਨਹੀਂ ਆਪਾਂ ਕਾਹਲੀ ਦੇ ਵਿੱਚ, ਕਹਿਣ ਦਾ ਮਤਲਬ ਵੀ ਚੱਕ ਰਹੇ ਸੀਗੇ। ਟਿੱਪਰ ਫੜ ਲਿਆ ਜੀ ਮੌਕੇ।
ਮੌਕੇ ਤੇ ਫੜ ਲਿਆ ਬੇਟੇ ਡਰਾਈਵਰ ਜੀ?
ਹਾਂਜੀ, ਡਰਾਈਵਰ ਭੱਜ ਗਿਆ ਜੀ ਇਹਦਾ।